ਤੁਸੀਂ ਦੇਖ ਰਹੇ ਹੋ Malwa Di Khabar, ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਆ ਤੁਸੀਂ ਦੇਖ ਸਕਦੇ ਹੋ, ਮੁਹੱਲੇ ਵਾਲੇ ਜੋ ਨਾਲੀਆਂ ਬੰਦ ਹੋਣ ਕਰਕੇ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲਾਈਵ ਤਸਵੀਰਾਂ, ਕਿਵੇਂ ਮੁਹੱਲਾ ਵਾਸੀ ਆਪ ਹੀ ਖਾਲੀਆਂ ਜੋ ਕੱਢ ਰਹੇ ਨੇ, ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਅਕਾਲੀ ਸਰਕਾਰ ਵੇਲੇ ਜੋ ਖਾਲੀਆਂ ਅਤੇ ਗਲੀਆਂ ਬਣਾਈਆਂ ਗਈਆਂ ਸਨ, ਮਿਸਤਰੀਆਂ ਵੱਲੋਂ ਜੋ ਬਿਨਾਂ ਲੈਵਲ ਤੋਂ ਹੀ ਇਹ ਖਾਲੀਆਂ ਜੋ ਗਲੀਆਂ ਇਹ ਬਣਾਈਆਂ ਗਈਆਂ ਸਨ। ਪੰਚਾਇਤ ਬਣੀ ਨੂੰ ਵੀ, ਨਵੀਂ ਪੰਚਾਇਤ ਬਣੀ ਨੂੰ ਵੀ ਕਾਫੀ ਸਮਾਂ ਹੋ ਗਿਆ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮੁਹੱਲਾ ਵਾਸੀ ਜੋ ਖਾਲੀਆਂ ਆਪ ਹੀ ਕੱਢ ਰਹੇ ਨੇ, ਬਹੁਤ ਪਰੇਸ਼ਾਨ ਹੋ ਰਹੇ ਨੇ। ਜੋ ਪੰਚਾਇਤ ਨੂੰ ਇਹ ਬੇਨਤੀ ਹੈ ਕਿ ਇੱਧਰ ਵੀ ਧਿਆਨ ਦਿੱਤਾ ਜਾਵੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਨਾਲ ਉਹਨਾਂ ਨੇ ਸਰਕਾਰ ਬਣਾਈ ਸੀਗੀ। ਆ ਤੁਸੀਂ ਦੇਖ ਸਕਦੇ ਹੋ, ਮੁਹੱਲਾ ਵਾਸੀ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ, ਜੋ ਖਾਲੀਆਂ ਨਾਲੀਆਂ ਆਪ ਕੱਢ ਰਹੇ ਨੇ, ਜੋ ਬਿਨਾਂ ਮਿਸਤਰੀਆਂ ਵੱਲੋਂ ਬਿਨਾਂ ਲੈਵਲ ਤੋਂ ਇਹ ਖਾਲੀ- ਖਾਲੀਆਂ ਅਤੇ ਗਲੀਆਂ ਬਣਾਈਆਂ ਗਈਆਂ ਸਨ। ਆਪ ਸਰਕਾਰ ਨੂੰ ਅਪੀਲ ਹੈ ਕਿ ਜੋ ਮੁਹੱਲਾ ਵਾਸੀ ਇੰਨੇ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ, ਇੱਧਰ ਵੀ ਧਿਆਨ ਦਿੱਤਾ ਜਾਵੇ। ਸਰਕਾਰ ਨੂੰ ਅਪੀਲ ਹੈ, ਜੋ ਨਵੀਂ ਪੰਚਾਇਤ ਬਣੀ ਹੈ ਪਿੰਡ ਦੀ, ਪਿੰਡ ਪੰਨੀ ਵਾਲਾ ਫੱਤਾ ਦੀ, ਪੰਨੀ ਵਾਲਾ ਫੱਤਾ ਦੀ ਜੋ ਪੰਚਾਇਤ ਹੈ, ਉਹਨਾਂ ਨੂੰ ਵੀ ਅਪੀਲ ਹੈ ਕਿ ਮੁਹੱਲਾ ਵਾਸੀ ਜੋ ਇਹ ਖਾਲੀਆਂ ਬੰਦ ਹੋਣ ਕਰਕੇ ਜੋ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਆ ਤੁਹਾਨੂੰ ਅਸੀਂ ਖਾਲੀ ਦਿਖਾ ਰਹੇ ਹਾਂ। ਆ ਤੁਸੀਂ ਦੇਖ ਸਕਦੇ ਹੋ, ਜੋ ਖਾਲੀ ਪਿੱਛੋਂ ਨੀਵੀਂ ਹੋਣ ਕਰਕੇ, ਅੱਗੋਂ ਉੱਚੀ ਹੋਣ ਕਰਕੇ ਜੋ ਅਗਲਾ ਪਾਣੀ ਹੈ ਉਹ ਵਾਪਸ ਬੈਕ ਮੁੜ ਰਿਹਾ ਹੈ। ਜੋ ਪੁਲੀਆਂ ਕਾਫੀ ਨੀਵੀਆਂ ਬਣਾਈਆਂ ਗਈਆਂ ਸਨ। ਜੋ ਪੰਚਾਇਤ ਨੂੰ ਬੇਨਤੀ ਹੈ ਵੀ ਮੁਹੱਲਾ ਵਾਸੀਆਂ ਦੀ ਜੋ ਪੁਕਾਰ, ਉਹਨਾਂ ਦੀ ਸੁਣਵਾਈ ਹੈ ਉਹ ਕੀਤੀ ਜਾਵੇ।